ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਬੇਨਤੀ ਕਰਨੀ ਸੀ, ਸਾਡੇ ਆਪਣੇ ਪਿੰਡਾਂ ਦੇ ਵਿੱਚੋਂ ਪਿੰਡ ਖੁੱਡੀ ਕਲਾਂ, ਜਿੱਥੇ ਕਿ ਫੁੱਟਬਾਲ ਦਾ ਕੱਪ ਕਰਾਇਆ ਜਾ ਰਿਹਾ ਬਾਰਾਂ ਤੋਂ ਪੰਦਰਾਂ ਤਰੀਕ ਤੱਕ। ਸਾਡੇ ਸਾਰੇ ਹੀ ਸੱਜਣ ਮਿੱਤਰ, ਖੁੱਡੀ ਕਲਾਂ ਦੇ ਭੈਣ ਭਰਾ ਤੇ ਐਨ ਆਰ I ਭਰਾਵਾਂ ਵੱਲੋਂ ਇਹ ਕੱਪ ਕਰਾਇਆ ਜਾ ਰਿਹਾ ਹੈ, ਜਿਸ ਦੀ ਕਿ ਸਾਡੀ ਖੁੱਡੀ ਕਲਾਂ ਦੀ ਟੀਮ ਹੋਈ, ਕ- ਫੁੱਟਬਾਲ ਦੀ ਟੀਮ ਹੋਈ, ਸਾਡੇ ਪਿੰਡ ਦੀ ਫੁੱਟਬਾਲ ਦੀ ਟੀਮ ਹੋਈ, ਇਹ ਦੋਨੇ ਸਾਡੇ ਇਲਾਕੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਮੰਨੀਆਂ ਪਰਮੰਨੀਆਂ ਫੁੱਟਬਾਲ ਦੀਆਂ ਟੀਮਾਂ ਸੀਗੀਆਂ। ਇਹਨਾਂ ਦੇ ਪਹਿਲਾਂ ਹੀ ਮੁਕਾਬਲੇ ਬਹੁਤ ਹੁੰਦੇ ਰਹੇ ਨੇ। ਹੁਣ ਫੇਰ ਸਾਡੇ ਪਿੰਡ ਦੇ ਨੌਜਵਾਨ ਵੀ ਉੱਥੇ ਖੇਡਣਗੇ, ਸਾਰੇ ਹੀ ਇਲਾਕਾ ਨਿਵਾਸੀ ਨੌਜਵਾਨ ਖੇਡਣਗੇ। ਤੇ ਮੈਂ ਸਾਰੇ ਮੇਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਆਓ ਨੌਜਵਾਨੋ, ਗਰਾਊਂਡਾਂ ਨਾਲ ਜੁੜੀਏ। ਜਿਹੜੀ ਫੁੱਟਬਾਲ ਗੇਮ ਹੋਈ ਚਾਹੇ ਕਬੱਡੀ ਗੇਮ ਹੋਈ, ਲੋੜ ਆ ਸਾਨੂੰ ਇਸ ਟਾਈਮ ਸਭ ਤੋਂ ਵੱਧ ਗਰਾਊਂਡਾਂ ਨਾਲ ਜੁੜਨ ਦੀ। ਅਸੀਂ ਸਾਰੇ ਸੱਜਣਾ ਮਿੱਤਰਾਂ ਨੂੰ ਬੇਨਤੀ ਕਰ ਰਹੇ ਹਾਂ, ਵੱਧ ਤੋਂ ਵੱਧ ਭਾਗ ਲਿਓ ਤੇ ਸਾਰੇ ਇਲਾਕਾ ਨਿਵਾਸੀ ਬਾਰਾਂ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਉੱਥੇ ਹਾਜ਼ਰੀ ਲਵਾਇਓ। ਅਸੀਂ ਵੀ ਹਾਜ਼ਰੀ ਲਵਾਵਾਂਗੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਕੱਪ ਕਰਵਾ ਰਹੇ ਨੇ, ਕ- ਫੁੱਟਬਾਲ ਕੱਪ ਕਰਾ ਰਹੇ ਨੇਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।